ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Punjabi Virsa Pandher ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਤੇ ਐਤਕੀ ਅਸੀਂ ਲਾ ਰਹੇ ਹਾਂਗੇ haldi. ਕਿੰਨੀ ਲਾਉਣੇ ਆ ਹੈ?
haldi haldi ਲਾ ਰਹੇ।
ਨਹੀਂ, haldi ਤਾਂ ਲਾ ਰਹੇ ਹਾਂ, ਕਿੰਨੀ ਲਾ ਰਹੇ ਹਾਂ?
ਵਿੱਘਾ।
ਹਾਂ, ਵਿੱਘਾ haldi ਦਾ ਪਹਿਲੀ ਵਾਰੀ ਲਾ ਕੇ ਦੇਖਦੇ ਆਂਗੇ ਵੀ ਕਿਵੇਂ ਮੂਹਰੇ ਇਹਦਾ ਕੀ ਰਿਜ਼ਲਟ ਆਊਗਾ, ਵੀ ਕਿਵੇਂ ਫਾਇਦਾ ਦਿੰਦੀ ਹੈ ਵੀ ਝੋਨੇ ਨਾਲੋਂ ਜ਼ਿਆਦਾ। ਤੇ ਨਹੀਂ ਅਸੀਂ ਝੋਨਾ ਲਾਉਣੇ ਹੁੰਦੇ ਹਾਂ, ਹੁਣ ਕੁਛ haldi ਵੀ ਲਾ ਰਹੇ ਹਾਂ ਵਿੱਚ। ਤੇ ਅਸੀਂ ਨੇ ਬੀ ਇਹ ਘਰ ਦਾ ਆਪ ਹੀ ਤਿਆਰ ਕਰ ਲਿਆ। ਪਹਿਲਾਂ ਵੱਟਾਂ 'ਤੇ ਇਹ ਲਾਈ ਹੋਈ ਸੀ haldi, ਵੀ ਹੁਣ ਘਰ ਦਾ ਤਿਆਰ ਕਰਕੇ ਐਤਕੀ ਵੀ ਦਾ ਜਿੰਨਾ ਵੀ ਸਾਡਾ ਤਿਆਰ ਕੀਤਾ ਹੋਇਆ, ਜਿੰਨੇ 'ਚ ਲੱਗ ਗਿਆ ਉਹਨਾਂ ਵਾਹਣ ਲਾ ਲਾਂਗੇ ਤੇ ਫਿਰ ਦੇਖਾਂਗੇ ਇਹਦਾ ਰਿਜ਼ਲਟ। ਫਿਰ ਅਸੀਂ ਜੇ ਸਾਨੂੰ ਠੀਕ ਲੱਗਿਆ ਤਾਂ ਅੱਗੇ ਅਸੀਂ ਵਧਾਵਾਂਗੇ ਇਹ ਕੰਮ haldi ਦਾ।
ਅੰਬ haldi ਹੈ ਇਹ।
ਅੰਬ haldi ਹੈ ਜੀ। ਅਸੀਂ ਪਿਛਲੇ ਸਾਲ ਵੀ ਵਧੀਆ ਹੋ ਗਈ ਸੀ ਸਾਡੇ ਘਰੇ। ਬਾਅਦ ਚ ਬੋਲ ਪਾਂਗੇ। ਇੱਕ ਰਹਿ ਗਈ, ਇੱਕ ਰਹਿ ਗਈ।
ਇਹਦਾ ਉਹ ਲਾਉਣਾ ਅਦਰਕ।
ਇਹ ਤੇ ਆਦਾ ਲਾਇਆਗਾ, ਅਦਰਕ ਲਾਇਆਗਾ ਦੋ ਵੱਟਾਂ ਤੇ।
ਹੂੰ।
ਐਤਕੀ ਆਦਾ ਵੀ ਲਾ ਕੇ ਦੇਖਦੇ ਆਂਗੇ ਵੀ ਕਿਵੇਂ ਹੁੰਦਾਗਾ। ਆਦੇ ਦਾ ਬੀਜ ਲਿਆਂਦਾ ਸੀਗਾ, ਆ ਦੋ ਵੱਟਾਂ ਤੇ ਆਦਾ ਲਾਤਾ। ਜਦੋਂ ਹਰਾ ਹੋ ਗਿਆ ਉਦੋਂ ਦਿਖਾਵਾਂਗੇ ਤੁਹਾਨੂੰ। ਆਹ ਆਪਾਂ ਨੇ ਅੰਜੀਰਾਂ ਉਹ ਕਰੀਆਂ ਨੇਗੀਆਂ, ਕਲਮਾਂ ਤੋਂ ਅੰਜੀਰਾਂ ਤਿਆਰ ਕਰੀਆਂ ਨੇਗੀਆਂ। ਆਹ ਲਾਤੀ ਅੰਜੀਰ ਦਾ ਕਲਮ, ਇੱਕ ਆਹ ਲਾਤੀ, ਇਹਦੇ ਵਿੱਚ ਅੰਗੂਰਾਂ ਦੀ ਵੇਲ, ਤੋਰੀਆਂ, ਆਹ ਅੰਗੂਰ ਹਰੇ ਅੰਗੂਰਾਂ ਦੇ ਗੁੱਸੇ ਲੱਗ ਗਏ ਨੇ, ਹਜੇ ਦੋ ਤਿੰਨ ਕੁ ਲੱਗੇ ਨੇਗੇ। ਇੱਥੇ ਟਿੰਡੋ ਤਿੰਨ ਅੰਜੀਰਾਂ ਦੇ ਤਿੰਨ ਅੰਜੀਰਾਂ ਦੀਆਂ ਉਹ ਕਲਮਾਂ ਲਾਈਆਂ ਨੇ, ਉਹ ਵਧੀਆ ਫੁੱਟ ਗਈਆਂ। ਆਹ ਤੋਰੀਆਂ ਹੋ ਗਈਆਂ। ਤੇ
ਤਿੰਨ ਕਿਉਂ ਨਹੀਂ, ਚਾਰ।
ਨਾ ਆਹ ਨਹੀਂ ਅਜੇ ਫੁੱਟੀ ਹੈਗੀ, ਇਹ ਸੁੱਕ ਗਈ। ਆਹ ਫੁੱਟਿਆ ਈ, ਆਹ ਵਧੀਆ ਫੁੱਟੀ ਹੈਗੀ। ਇਹ ਤੇ ਗਵਾਰਾ, ਆਹ ਕੱਦੂ ਦੀਆਂ ਵੇਲਾਂ ਉਹ ਤੱਕ। ਇਹ ਤੇ ਤਿੰਨ ਵੱਟਾਂ ਤੇ ਗਵਾਰਾ, ਇਹ ਤੇ ਚੌਲੇ ਫਲੀਆਂ। ਕੀਰਤ ਲੈ ਕੇ ਆਈ ਹੈਗੀ ਪਾਣੀ ਆਪਦੇ ਡੈਡੀ ਵਾਸਤੇ, ਹੈ ਨਾ ਕੀਰਤ? ਆ ਗੁੱਤ ਚ ਕੀ ਪਾਇਆ ਗਿਆ ਕਿ
ਤੋਰੀ,
ਡੋਰੀ ਨਾ। ਚੰਗਾ ਪਾਣੀ ਫੜਾ ਡੈਡੀ ਨੂੰ। ਕੀਰਤ ਪਾਣੀ ਲੈ ਕੇ ਆਈ ਆ ਆਪਦੇ ਡੈਡੀ ਵਾਸਤੇ, ਹਨਾ, ਗਲਾਸ ਭਰ ਕੇ। ਅੱਜ ਤੁਸੀਂ ਨੇ ਕੀ ਲਾਇਆ ਗਾ ਦੱਸੀ?
ਇਹ ਤਾਂ ਸਾਰੇ ਬੂਟੇ ਨੇ, ਦੱਸ ਦੇ ਕਿੱਥੇ ਕਿੱਥੇ ਅੰਜੀਰਾਂ ਨੇ, ਕੀ ਕੀ ਨੇ।
ਆਹ ਕੀ ਲਾਇਆ ਗਾ ਤੁਸੀਂ ਨੇ?
ਸੁਣਾ ਬੁੱਧੀ।
ਅੰਜੀਰ,
ਹੈਂ?
ਅੰਜੀਰ, ਅੰਜੀਰ, ਨਿੰਬੂ,
ਅੱਛਾ, ਆਹ ਦੱਸ। ਨਿੰਬੂ।
ਅਮਰੂਦ,
ਆਹ ਕੀ ਆ? ਇਹ ਵੀ ਮਸੰਮੀ।
ਅਮਰੂਦ, ਮੌਸਮੀ,
ਇਹ ਦੋ ਤਿੰਨ ਪ੍ਰਕਾਰ ਦੀ ਮਸੰਮੀਆਂ ਨੇ ਕਿ ਕੀ ਨੇਗੀਆਂ ਦੱਸ? ਆਹ ਦੇਖ,
ਸੰਤਰਾ,
ਆਹ ਦੇ, ਆਹ ਵੀ ਮਸੰਮੀ ਹੈਗੀ।
ਸੰਤਰਾ,
ਆਹ ਲੱਗੀ ਪਈ ਆ ਵਧੀਆ।
ਨਿੰਬੂ, ਨਿੰਬੂ,
ਆਹ ਨਿੰਬੂ ਆ।
ਟਮਾਟਰ, ਮਿਰਚ,
ਆਹ ਕੀ?
ਚਾਲੇ, ਚਾਲੇ, ਅੰਜੀਰ, ਬਦਾਮ, ਕਾਜੂ।
ਹਾਂ, ਅੰਜੀਰ। ਅੰਜੀਰਾਂ ਲੱਗੀਆਂ ਵੀ ਹੋਈਆਂ ਨੇ। ਆਹ
ਯੈਸ,
ਚਾ ਪਹਿਲਾਂ ਵੀ ਪਹਿਲਾਂ ਦੋ ਤਿੰਨ ਦੀਆਂ, ਐਤਕੀ ਬਸ ਚਾਰ ਅੰਜੀਰਾਂ ਲੱਗੀਆਂ ਨੇਗੀਆਂ, ਹਜੇ ਵਿੱਚ ਨਹੀਂ ਇੱਥੇ ਲੱਗੀਆਂ ਹੈਗੀਆਂ।
ਬਦਾਮ, ਬਦਾਮ,
ਨਹੀਂ, ਆੜੂ ਆੜੂ ਲੱਗੇ ਨੇ ਆਹ।
ਬਦਾਮ, ਆਲੂ। ਉਹ ਹੈਗਾ ਬਦਾਮ ਹੈ।
ਇਹ ਬਦਾਮ ਨਹੀਂ ਹੈਗਾ, ਇਹ ਆੜੂ ਹੈਗਾ।
ਆਲੂ, ਆਲੂ,
ਹਾਂ, ਚੌਲੇ।
ਚਾਲੇ ਨਾਲ ਛੱਡੋ।
ਬਦਾਮ ਤਾਂ ਆਹ ਸੀਗਾ, ਬਦਾਮ ਆ ਸੀ।
ਪੀਚੂ,
ਆਲੂ ਬੁਖਾਰਾ, ਆਲੂ ਬੁਖਾਰੇ ਨੇ ਤਾਂ ਐਤਕੀ ਫਲ ਨਹੀਂ ਚੱਕਿਆ ਹੈਗਾ,
ਆਲੂ ਬੁਖਾਰੇ, ਅੰਬ, ਅੰਬ,
ਅੰਬ ਸੁੱਕ ਗਿਆ। ਆਹ ਅਮਰੂਦ ਨੇ ਵਧੀਆ ਚੱਕਿਆ ਗਾ ਫਲ, ਅਮਰੂਦ ਸਾਰਾ ਭਰਿਆ ਪਿਆ।
ਅਮਰੂਦ।